ਚਾਹੀਦਾ, ਜਿਹੜੇ ਟੂਰਿਸਟ ਵਿਭਾਗ ਵਾਲਿਆਂ ਨੂੰ ਚਾਹੀਦਾ ਵੀ ਇਹਨੂੰ ਇੱਕ ਦੁਬਾਰਾ ਕਲਰ ਕੁਲਰ ਕਰਕੇ ਤੇ ਇਹਦੇ ਦੁਬਾਰਾ ਇਹਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ। ਪਈ ਤਾਰ, ਆਹ ਲੱਗੀ ਜੇ ਤਾਰ, ਇਸ ਤਾਰ ਤੋਂ ਪਾਰ ਹੈਗਾ ਜੇ ਪਾਕਿਸਤਾਨ ਤੇ ਆਪਾਂ ਖੜੇ ਜੇ ਆਪਣੇ ਹਿੰਦੁਸਤਾਨ ਪੰਜਾਬ ਦੇ ਵਿੱਚ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਆਹ ਦੇਖੋ, ਆਹ ਕੱਚੇ ਘਰ ਕਿੰਨੇ ਸੋਹਣੇ ਲੱਗਦੇ, ਪੱਕਿਆਂ ਘਰਾਂ ਨੂੰ ਮਾਤ ਪਾਉਂਦੇ ਹਨਾ। ਤੇ ਹੁਣ ਤਾਂ ਜਿਵੇਂ ਇਹ ਘਰ ਨੇ। ਤੇ ਆਹ ਦੇਖੋ, ਆਹ ਬਾਈ ਜੀ ਆਹ ਸਾਗ ਚੀਰਦਾ ਪਿਆ। ਆਹ ਦੇਖੋ ਸਾਗ ਤੇ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਬਣਾਓਗੇ ਫਿਰ? ਹਾਂ, ਮੱਕੀ ਦੀ ਰੋਟੀ ਬਣਾਵਾਂਗੇ। ਤੇ ਕਿਉਂਕਿ ਪੰਜਾਬੀਆਂ ਦੀ ਫੇਵਰੇਟ ਡਿਸ਼ ਏ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਵਿੱਚ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਚੱਲਦੀ ਪਈ ਪੰਜਾਬ ਦੀ ਸੀਰੀਜ਼, ਜਿਹਦੇ ਜਿਹੜੇ ਸਰਹੱਦੀ ਇਲਾਕੇ ਨੇ, ਬਾਰਡਰ ਦੇ ਨੇੜੇ ਤੇੜੇ ਦੇ ਇਲਾਕੇ, ਜਿਹੜੇ ਫਿਰੋਜ਼ਪੁਰ ਹੋ ਗਿਆ, ਜਲਾਲਾਬਾਦ ਹੋ ਗਿਆ ਤੇ ਅੰਮ੍ਰਿਤਸਰ ਹੋ ਗਿਆ। ਜੇ ਤੁਸੀਂ ਪਹਿਲਾ ਵਲੌਗ ਨਹੀਂ ਵੇਖਿਆ ਤਾਂ ਉਹਦਾ ਲਿੰਕ ਤੁਹਾਨੂੰ ਵੀਡੀਓ ਦੇ ਥੱਲੇ ਮਿਲ ਜਾਏਗਾ, ਉਹ ਵੀ ਵੇਖ ਲਿਆ ਜੇ, ਉਹ ਵੀ ਬਹੁਤ ਵਧੀਆ ਹੈ। ਤੇ ਅੱਜ ਦੇ ਵਲੌਗ ਵਿੱਚ ਆਪਾਂ ਫੇਰ ਚੱਲੇ ਆਂ ਆਪਣੇ ਸਰਹੱਦੀ ਇਲਾਕਿਆਂ ਤੇ, ਪਾਕਿਸਤਾਨ ਤੇ, ਜਿੱਥੇ ਹਿੰਦੁਸਤਾਨ ਦੀ ਇਹ ਸੀਮਾ ਰੇਖਾ, ਆਪਾਂ ਉੱਥੇ ਜਾਣੇ। ਉਹ ਐਵੇਂ ਕੰਟੀਨਿਊ ਬਣੇ ਰਿਹਾ ਜੇ। ਤੇ ਠੰਡ ਐਤਕੀ ਬਹੁਤ ਪੈਂਦੀ ਪਈ ਏ। ਲਓ ਵੀ ਮਿੱਤਰੋ, ਅੱਜ ਆਪਣੇ ਨਾਲ ਚੱਲਿਆ ਜੇ ਆਪਣਾ ਕਵੀ ਭਰਾ, ਤੇ ਇਹਨੂੰ ਉਧਰਲੇ ਜ਼ਿਆਦੇ, ਉਧਰ ਜਿਹੜੀ ਉਧਰਲੀ ਸਾਈਡ ਵਾਲੇ ਪਿੰਡ ਨੇ, ਇਹਨੂੰ ਜ਼ਿਆਦਾ ਪਤਾ। ਤੇ ਕਿੱਥੇ ਆਪਾਂ ਜਾਣਾ ਅੱਜ?
ਭਾਨੇ ਵਾਲੀ ਬਸਤੀ।
ਭਾਨੇ ਵਾਲੀ ਬਸਤੀ?
ਹਾਂ, ਭਾਨੇ ਵਾਲੀ ਬਸਤੀ।
ਹਾਂ, ਜਿੰਨੇ ਬਾਰਡਰ ਦੇ ਨੇੜੇ ਨੇੜੇ ਦੇ ਇਲਾਕੇ ਆਪਾਂ ਸਾਰੇ ਪਿੰਡ ਗਾਵਾਂਗੇ ਤੇ ਤੁਹਾਨੂੰ ਦੱਸਾਂਗੇ। ਹਾਂਜੀ ਮਿੱਤਰੋ, ਆਪਣਾ ਆਪਣੇ ਬੰਬੂ ਕਾਰਟ ਵਿੱਚ 300 ਦਾ ਤੇਲ ਪਾਉਣ ਲੱਗੇ। ਆ ਕਰਤੀ ਮਸ਼ੀਨ ਫੀਡ ਤੇ ਆ ਚੱਲਿਆ ਜੀ ਅੰਦਰ। ਪਹੁੰਚ ਗਏ ਜੇ ਛਾਬੂਆਣਾ ਰੋਪੜ। ਆ ਜਿਹੜੀ ਨਹਿਰ ਏ, ਇਹ ਰੋਪੜ, ਇਹਨੂੰ ਰੋਪੜ ਕਹਿੰਦੇ। ਪਿਛਲੇ ਜ਼ਮਾਨਿਆਂ 'ਚ ਇਹਦੇ 'ਚ ਪਾਣੀ ਆਉਂਦਾ ਸੀ ਤੇ ਪਰ ਹੁਣ ਤਾਂ ਇਹ ਬੰਦ ਏ। ਤੇ ਆਪਾਂ ਇਸ ਰਾਹ ਥਾਣੀ ਜਾਣਾ ਅੱਗੇ, ਇਸ ਰਾਹ ਤੋਂ ਆਪਾਂ ਲੈਫਟ ਲੈ ਲੈਣਾ ਤੇ ਫੇਰ ਆਏਗਾ ਪਹਿਲਾ ਪਿੰਡ ਛਾਬੂਆਣਾ, ਪੱਲਾ ਮੇਘਾ। ਤੇ ਇਧਰਲੀ ਸਾਈਡ ਆਪਾਂ ਜਾਣਾ, ਇਧਰ ਸਾਰੇ ਪਿੰਡ ਜਿੰਨੇ ਬਾਰਡਰ ਦੇ ਲਾਗੇ ਲਾਗੇ ਦੇ ਆਪਾਂ ਸਾਰੇ ਵਿਖਾਉਣੇ ਤੁਹਾਨੂੰ। ਤੇ ਆਪਾਂ ਹੁਣ ਬੰਨ੍ਹ ਬੰਨ੍ਹ ਦੇ ਉੱਤੇ ਹੀ ਸਾਰੇ ਪਿੰਡ ਗਾਹ ਦੇਣੇ ਨੇ, ਜਿੰਨੇ ਪੱਲਾ ਮੇਘਾ ਹੋ ਗਿਆ, ਰੋਪੜ ਹੋ ਗਿਆ। ਫਿਲਹਾਲ ਆਪਾਂ ਜਾਣੇ ਪਏ ਰੋਪੜ ਦੇ ਉੱਤੇ, ਤੇ ਇਹ ਤੋਂ ਬਾਅਦ ਆਏਗਾ ਪਿੰਡ ਛਾਬੂਆਣਾ। ਛਾਬੂਆਣੇ ਤੋਂ ਬਾਅਦ ਕਿਹੜਾ ਆਏਗਾ? ਪੱਲਾ ਮੇਘਾ। ਉਹ ਤੋਂ ਬਾਅਦ, ਹਾਂ, ਉਹ ਤੋਂ ਬਾਅਦ ਬਹੁਤ ਹੋਣੇ, ਆਪਾਂ ਤੁਹਾਨੂੰ ਐਵੇਂ ਦੱਸੀ ਜਾਵਾਂਗੇ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ। ਤੇ ਆਹ ਤੁਸੀਂ ਮੌਸਮ ਚੈੱਕ ਕਰੋ, ਕਿੰਨਾ ਕਹਿਰ ਬਰਸਾ ਰਿਹਾ ਮੌਸਮ। ਤੇ ਪਿਛਲੇ ਦੋ ਤਿੰਨ ਦਿਨਾਂ 'ਚ ਧੁੱਪ ਲੱਗ ਗਈ ਸੀ ਤੇ ਹੁਣ ਫੇਰ ਆਉਂਦਾ ਉੱਥੇ ਹੀ ਆ ਗਿਆ, ਰੱਬ ਬੇਈਮਾਨ ਹੋਇਆ ਪਿਆ।
ਤੇ ਫਿਲਹਾਲ ਬਹੁਤ ਵਧੀਆ ਮੌਸਮ ਹੈ ਯਾਰ, ਚੱਲ ਜਿਵੇਂ ਦਾ ਵੀ ਮੌਸਮ ਹੈਗਾ, ਬਹੁਤ ਵਧੀਆ ਮੌਸਮ ਹੈ। ਤੇ ਆਪਾਂ ਇਹ ਮੌਸਮ ਦਾ ਆਨੰਦ ਮਾਣ ਰਹੇ ਹਾਂ ਬਾਹਰ ਵਲੌਗਿੰਗ ਕਰਕੇ। ਜਿੱਥੇ ਉਹ ਦੋ ਬੰਦਾ ਤੇ ਬੁੜ੍ਹੀ ਤੁਰੇ ਜਾਂਦੇ, ਆਪਾਂ ਉੱਥੇ ਸੀਗੇ ਤੇ ਆਪਾਂ ਘੁੰਮ ਗਏ, ਹੁਣ ਇੱਧਰ ਦੂਜੀ ਸਾਈਡ ਆ ਗਏ। ਤੇ ਆਹ ਜਿਹੜੀ ਮੈਂ ਤੁਹਾਨੂੰ ਨਹਿਰ ਦੱਸੀ ਸੀ, ਆ ਗਈ ਜੀ ਰੋਪੜ। ਇਹ ਵੀ ਉੱਧਰੋਂ ਹਰੀਕੇ ਵਾਲੀ ਸਾਈਡੋਂ ਹੀ ਨਿਕਲਦੀ, ਸਤਲੁਜ ਦਰਿਆ ਦੇ ਵਿੱਚੋਂ ਹੀ ਨਿਕਲਦੀ ਹੈ। ਰੋਪੜ ਹੁਣ ਤਾਂ ਬੰਦ ਹੈ, ਬੜੇ ਟਾਈਮ ਦੀ ਇਹ ਬੰਦ ਹੈ, ਘੱਟੋ ਘੱਟ 20-25 ਸਾਲ ਤਾਂ ਮੈਨੂੰ ਹੋ ਗਏ ਇਸ ਨਹਿਰ ਨੂੰ ਵੇਖਦੇ ਬੰਦ ਹੀ ਹੁੰਦੀ। ਇਹਦੇ 'ਚ ਉਦੋਂ ਵੀ ਪਾਣੀ ਨਹੀਂ ਹੈ, ਜਦੋਂ ਫਲੱਡ ਆਇਆ ਸੀਗਾ, ਉਦੋਂ ਵੀ ਇਹਦੇ 'ਚ ਪਾਣੀ ਨਹੀਂ ਛੱਡਿਆ ਗਿਆ। ਤੇ ਇਹਦੇ ਵਿੱਚੋਂ ਹੀ ਆ ਇੱਕ ਸੂਆ ਨਿਕਲਦਾ ਜਿਹੜਾ ਕਿਸਾਨਾਂ ਦੀ ਸਿੰਚਾਈ ਵਾਸਤੇ। ਹੁਣ ਇਹ ਵੀ, ਇਹ ਜਿਹੜੀ ਨਹਿਰ ਬੰਦ ਪਈ ਆ ਜੇ ਸੂਏ ਦਾ, ਫਿਲਹਾਲ ਹੁਣ ਤਾਂ ਇਹ ਬੰਦ ਹੈਗਾ ਵਾ। ਤੇ ਆਹ ਜਿਹੜਾ ਗੇਟ ਏ, ਇਹਦਾ ਇੱਕ ਹੀ ਗੇਟ ਏ ਛੋਟਾ ਜਿਹਾ। ਤੇ ਆਹ ਉੱਪਰ ਇਹਦੇ ਜਿਹੜੇ ਜੈਕ ਲੱਗੇ ਨੇ, ਇਹਨੂੰ ਥੱਲੇ ਸੱਟ ਦਿੰਦੇ ਨੇ। ਤੇ ਇਹਦੇ ਉੱਤੇ ਜਾ ਕੇ ਆਪਾਂ ਵੇਖਦੇ। ਤੇ ਆਹ ਅੰਗਰੇਜ਼ਾਂ ਦੇ ਟਾਈਮ ਦੀ ਇਹ ਵੀ ਨਹਿਰ ਕੱਢੀ, ਕਿਉਂਕਿ ਜ਼ਿਆਦਾਤਰ ਉਦੋਂ ਹੀ ਇਹ ਸਿੰਚਾਈ ਦਾ ਕੰਮ ਹੋਇਆ ਜਦੋਂ ਅੰਗਰੇਜ਼ਾਂ ਦਾ ਇਹਦੇ ਰਾਜ ਸੀ, ਬ੍ਰਿਟਿਸ਼ ਰਾਜ ਸੀ। ਤੇ ਉੱਧਰੋਂ ਇਹ ਸੂਆ ਆਉਂਦਾ ਤੇ ਇੱਧਰੋਂ ਜਾ ਕੇ ਉੱਧਰ ਨੂੰ ਨਿਕਲ ਜਾਂਦਾ। ਤੇ ਚਲੋ ਫਿਰ ਹੁਣ ਆਪਾਂ ਫੇਰ ਅੱਗੇ ਜਾਂਦੇ ਆਂ, ਅੱਗੇ ਵਿਖਾਉਣੇ ਤੁਹਾਨੂੰ। ਮਿੱਤਰੋ, ਫਿਲਹਾਲ ਆਪਾਂ ਪਹੁੰਚ ਗਏ ਜੇ ਸ਼ਾਬੂਆਣਾ। ਸ਼ਾਬੂਆਣਾ ਨਾ ਪਿੰਡ ਦਾ ਨਾਂ?
ਸ਼ਾਬੂਆਣਾ ਨਹੀਂ, ਸਾਬੂਆਣਾ।
ਸਾਬੂਆਣਾ। ਸਾਬੂਆਣਾ ਪਿੰਡ ਦਾ ਨਾਂ ਥੋੜ੍ਹਾ ਵੱਲਾ ਜਿਹਾ, ਇਸ ਲਈ ਕਹਿਣ 'ਚ ਪ੍ਰੋਬਲਮ ਆ ਰਹੀ। ਤੇ ਤੁਹਾਡਾ ਨਾਮ ਕੀ ਹੈ ਵੀਰੇ?
ਰਾਹੁਲ।
ਰਾਹੁਲ। ਤੇ ਇੱਥੇ ਆ ਬਾਂਟੇ ਖੇਡਦੇ ਵੇ, ਉਰਾ ਦਈਂ ਬਾਂਟੇ। ਇਹਨੇ ਅਸੀਂ ਵੀ ਬਹੁਤ ਖੇਡੇ ਬਾਂਟੇ। ਤੇ ਇਹ ਆ ਲਓ, ਆ ਜੇ ਇਹਨਾਂ ਦੀ ਗੁੱਥੀ। ਇਹ ਆਪਣੇ ਪੰਜਾਬ ਦੀ ਖੇਡ ਏ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਆਹ ਦੇਖੋ, ਆਹ ਕੱਚੇ ਘਰ ਕਿੰਨੇ ਸੋਹਣੇ ਲੱਗਦੇ, ਪੱਕਿਆਂ ਘਰਾਂ ਨੂੰ ਮਾਤ ਪਾਉਂਦੇ ਹਨਾ। ਤੇ ਹੁਣ ਤਾਂ ਜਿਵੇਂ ਲੋਕਾਂ ਦੇ, ਕਿਹੜੀ ਇੱਕ ਕਹਾਵਤ ਸੀਗੀ ਹੈਗੀ ਯਾਰ, ਹੁਣ ਮੈਨੂੰ ਨਾ ਚੇਤਾ ਨਹੀਂ ਆਉਂਦੀ ਪਈ। ਚੱਲ ਜਦੋਂ ਚੇਤਾ ਆਈ ਤਾਂ ਮੈਂ ਦੱਸਾਂਗਾ। ਆਹ ਦੇਖੋ ਤੁਸੀਂ ਕੱਚੇ ਘਰ ਜੇ ਕਿੰਨੇ ਵਧੀਆ। ਤੇ ਉਹ ਤਾਂ ਅਜੇ ਲਿਪਿਆ ਨਹੀਂ ਗਾ, ਥੋੜ੍ਹਾ ਉਹਦੀ ਕੰਸਟਰਕਸ਼ਨ ਹੋ ਗਈ, ਵਿਗੜ ਗਈ ਏ। ਤੇ ਆਹ ਤੁਸੀਂ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਹਾਂ, ਰਿਪੇਅਰਿੰਗ। ਤੇ ਆਹ ਬਾਈ ਤੇਰਾ ਘਰ? ਅੱਛਾ, ਆਹ ਜਿਹੜਾ, ਹਾਂ, ਆਹ ਹੁਣ ਲਿਪਿਆ ਵਾ, ਸੋਹਣਾ ਲੱਗਦਾ ਪਿਆ। ਤੇ ਇਹਨੂੰ ਕਲਰ ਕੁਲਰ ਨਹੀਂ ਕੀਤੇ? ਇੱਕ ਜਿਹੜਾ ਥੱਲੇ ਬਾਰਡਰ ਬਣਾਉਂਦੇ ਹੁੰਦੇ ਨੇ। ਹਾਂ, ਬਾਰਡਰ ਬੂਡਰ ਬਣਾਓ ਤੇ ਹੋਰ ਵਧੀਆ ਲੱਗਣਗੇ। ਤੇ ਬਾਕੀ ਬਹੁਤ ਵਧੀਆ, ਅੰਦਰ ਜਾ ਕੇ ਵੇਖ ਸਕਦੇ ਹੋ?
ਹਾਂ।
ਹਾਂ। ਮਨ੍ਹਾ ਨਾ ਕਰਨਾ ਯਾਰ।
ਨਹੀਂ, ਨਹੀਂ, ਆ ਜਾ।
ਚੱਲ ਤੂੰ ਪਹਿਲਾਂ ਚੱਲ।
ਹਾਂਜੀ ਮਿੱਤਰੋ, ਆਪਾਂ ਆ ਗਏ ਜੇ ਹੁਣ। ਇਹ ਜੇ ਅਸਲ ਪੰਜਾਬ, ਕਿਉਂਕਿ ਜਿਹੜੇ ਪਾਕਿਸਤਾਨ ਦੇ ਵਿੱਚ ਹਾਲੇ ਐਵੇਂ ਦੇ ਘਰ ਬਣੇ ਵਾ ਤੇ ਆਪਣੇ ਪੰਜਾਬ ਦੇ ਵਿੱਚ ਤਾਂ ਉਹ ਨਹੀਂ ਰਹੇ। ਬਹੁਤ ਜ਼ਿਆਦਾ ਡਿਵੈਲਪ ਹੋ ਗਿਆ ਤੇ ਓਧਰਲਾ ਪਾਕਿਸਤਾਨ ਵਾਲਾ ਪੰਜਾਬ ਉਹ ਡਿਵੈਲਪ ਨਹੀਂ ਹੋਇਆ। ਤੇ ਓਧਰ ਵੀ ਕੁਛ ਕੱਚੇ ਘਰ ਨੇ ਤੇ ਇੱਧਰ ਵੀ ਆਹ ਬੰਨ੍ਹ ਦੇ ਨਾਲ ਨਾਲ ਕੱਚੇ ਘਰ ਨੇ। ਤੇ ਆਹ ਦੇਖੋ, ਆਹ ਬਾਈ ਜੀ ਆਹ ਸਾਗ ਚੀਰਦਾ ਪਿਆ। ਆਹ ਦੇਖੋ ਸਾਗ ਤੇ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਬਣਾਓਗੇ ਫਿਰ? ਹਾਂ, ਮੱਕੀ ਦੀ ਰੋਟੀ ਬਣਾਵਾਂਗੇ। ਤੇ ਕਿਉਂਕਿ ਪੰਜਾਬੀਆਂ ਦੀ ਫੇਵਰੇਟ ਡਿਸ਼ ਏ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਵਿੱਚ ਮੱਖਣ ਤੇ ਨਾਲ ਲੱਸੀ।
ਇਸ਼ਕ ਆ ਜਾਂਦਾ, ਇਸ਼ਕ ਕੇ।
ਹਾਂ, ਇਸ਼ਕ।
ਜਨਾਨੀਆਂ ਨਾਲ ਇਸ਼ਕ ਕਰਦੇ ਨੇ, ਸਾਡੀ ਭਾਜੀ ਦਾ ਇਸ਼ਕ ਆ ਜਾਂਦਾ ਖਾਣ।
ਹਾਂ, ਤੇ ਕਿਉਂਕਿ ਪੰਜਾਬ ਦੀ ਫਿਰ ਫੇਵਰੇਟ ਡਿਸ਼ ਹੈ ਨਾ ਇਹ, ਤੇ ਹੋਰਲੀਆਂ ਸਟੇਟਾਂ ਦੇ ਵੀ ਇਹ ਜਿਹੜੀ ਡਿਸ਼ ਹੈ ਉਹ ਪਸੰਦ ਕਰਦੇ। ਹਾਂਜੀ। ਚਾਹ ਪੀਣੀ ਕਵੀ? ਨਹੀਂ, ਚਾਹ ਨਹੀਂ ਪੀਣੀ। ਬਹੁਤ ਬਹੁਤ ਤੁਹਾਡਾ ਧੰਨਵਾਦ, thank you.
ਤੁਹਾਡੇ ਭਾਜੀ ਨਾਲ ਅਸੀਂ ਪੀ ਲਾਂਗੇ ਘੁੱਟ।
ਹਾਂ, ਤੇ ਆਹ ਜੇ ਆਪਣਾ ਚੁੱਲ੍ਹਾ। ਤੇ ਚਲੋ ਚੱਲਦੇ ਆਂ ਫਿਰ, ਮਿਲਾਂਗੇ ਫਿਰ ਆਪਾਂ। ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਆ ਗਏ ਜੇ ਸਤਲੁਜ ਦਰਿਆ ਦੇ ਕੰਢੇ ਤੇ। ਇਹ ਆਪਾਂ ਠੰਡ ਦੇ ਵਿੱਚ ਆਪਾਂ ਨੂੰ ਕੋਈ ਟਿਕਾਣ ਨਹੀਂ ਹੈਗਾ। ਤੇ ਆਹ ਤੁਸੀਂ ਦੇਖੋ ਸਤਲੁਜ ਦਰਿਆ, ਤੇ ਆਹ ਸਾਹਮਣੇ ਇਹ ਲੱਗੀਆਂ ਹੋਈਆਂ ਨੋਚਾਂ ਪੱਥਰਾਂ ਨਾਲ ਬੰਨ੍ਹੇ, ਇਹ ਪੱਥਰ ਬੰਨ੍ਹੇ ਹੋਏ ਤੇ ਇਹਨੂੰ ਕਹਿ ਦਿੰਦੇ ਨੋਚ। ਤੇ ਜਿਹਦੇ ਨਾਲ ਜਿਹੜਾ ਦਰਿਆ ਦਾ ਬੰਨ੍ਹ ਏ ਟੁੱਟਦਾ ਨਹੀਂ ਗਾ, ਕਿਉਂਕਿ ਪਿਛਲੇ ਦਿਨ ਫਲੱਡ ਕਰਕੇ ਬਹੁਤ ਪਾਣੀ ਓਵਰਫਲੋ ਸੀਗਾ ਤੇ ਇਸ ਕਰਕੇ ਜਿਹੜੀਆਂ ਥਾਂ ਥਾਂ ਤੇ ਬੰਨ੍ਹ ਦੇ ਨਾਲ ਨਾਲ ਨੋਚਾਂ ਬੰਨ੍ਹੀਆਂ ਹੋਈਆਂ ਤੇ ਹੁਣ ਇਹ ਜੰਗਾਲੀਆਂ ਪਈਆਂ ਨੇ ਤੇ ਟੁੱਟ ਵੀ ਸਕਦੀਆਂ ਨੇ, ਹਨਾ। ਉਹ ਥੱਲੇ ਨੂੰ ਉੱਲਰੀਆਂ ਪਈਆਂ ਸਾਰੀਆਂ, ਹਨਾ। ਹਾਂ, ਬੜੀਆਂ ਉੱਚੀਆਂ ਹਨਾ। ਤੇ ਆਹ ਤੁਸੀਂ ਚੈੱਕ ਕਰੋ ਵਿਊ ਸਤਲੁਜ ਦਰਿਆ ਦਾ, ਵੇਖੋ ਕਿੰਨਾ ਘੈਂਟ ਵਿਊ, ਧੁੰਦ ਪਈ ਹੋਈ ਏ। ਅਸਲ ਵਿੱਚ ਪੰਜਾਬ ਦੇ ਪਿੰਡ ਜੇ ਘੁੰਮਣੇ ਨਾ ਤੇ ਸਰਦੀਆਂ ਵਿੱਚ ਹੀ ਘੁੰਮੇ ਜਾਂਦੇ, ਕਿਉਂਕਿ ਗਰਮੀਆਂ ਦੇ ਵਿੱਚ ਬਾਅਦ ਚੋਂ ਬਹੁਤ ਔਖਾ ਹੋ ਜਾਂਦਾ। ਤੇ ਉਹ ਜਿਹੜੀਆਂ ਸਾਹਮਣੇ ਰਹੀ ਜੇ ਕਿਸ਼ਤੀਆਂ, ਬੋਟਿੰਗ ਵੀ ਇੱਥੋਂ ਹੁੰਦੀ ਆਮ। ਇੱਥੇ ਜਿਹੜੇ ਪਾਰ ਕਰਨ ਵਾਸਤੇ ਇਹਦੀ ਵਰਤੋਂ ਕੀਤੀ ਜਾਂਦੀ ਤੇ ਹੋਰ ਮੱਛੀਆਂ ਫੜਨ ਵਾਸਤੇ ਕਿਉਂਕਿ ਵਰਤਦੇ। ਹਾਂ, ਉਹ ਜਿਹੜੀ ਬੇੜੀ ਏ ਉਹ ਚੈੱਕ ਕਰਾਉਣੇ, ਮੈਂ ਥੱਲੇ ਜਾਨਾ ਤੇ ਆਪਾਂ ਉਹ ਚੈੱਕ ਕਰਨੇ ਵੀ ਉਹ ਕਿਵੇਂ ਦੀ ਏ। ਵੈਸੇ ਤਾਂ ਮੈਂ ਇਹ ਜਿਹੜੀ ਬੇੜੀ ਦੇ ਵਿੱਚ ਝੂਟਾ ਲਿਆ ਕਿਉਂਕਿ ਪਹਿਲਾਂ ਤੇ ਹਾਂ, ਤੇ ਆਹ ਦੇਖੋ ਤੁਸੀਂ, ਆਹ ਜੇ ਦੇਸੀ ਬੋਟਿੰਗ, ایتھے ہوندی جے ਬੋਟਿੰਗ, ਸਿਰਫ ਆਪਦੇ ਜਿਹੜੇ ਕਿਸਾਨ ਵੀਰ ਏ ਉਹੀ ਕਰਦੇ ਨੇ ਤੇ ਟੂਰਿਸਟ ਵਾਸਤੇ ਇੱਥੇ ਨਹੀਂ ਬੋਟਿੰਗ ਹੁੰਦੀ। ਤੇ ਚਲੋ ਮੈਂ ਅੰਦਰ ਜਾਨਾ, ਅੰਦਰ ਜਾ ਕੇ ਆਪਾਂ ਵੇਖਣੇ ਸਤਲੁਜ ਦਰਿਆ। ਤੇ ਆਹ ਦੇਖੋ, ਇਹਨੂੰ ਰੱਸੇ ਦੇ ਨਾਲ ਬੰਨ੍ਹੀ ਹੋਈ, ਕਿਉਂਕਿ ਪਾਣੀ ਚੱਲਦਾ ਨਾ ਤੇ ਤੁਰ ਜਾਂਦੀ ਏ ਗਾਂਹ ਨੂੰ। ਤੇ ਆਹ ਜਿਹੜੀ ਛੋਟੀ ਵਾ ਤੇ ਆਹ ਵੱਡੀ ਵਾ। ਤੇ اک ایہدے وچ اوہ وی ਬੋਟ اک ایویں دی ہوندی کشتی، تے اک بانس وا، ਲੰਮਾ ਸਾਰਾ ਬਾਂਸ ہوندا تے اوہدے ਨਾਲ ਚਲਾਉਂਦੇ نیں۔ ਤੇ ਇਹਨੂੰ ਤਾਂ ਚੱਪੂਆਂ ਨਾਲ ای ਚਲਾਉਂਦੇ نیں۔ ਆਹ ਲਓ, ਆਹ ਵੇਖੋ ਆਪਣਾ ਹਵਾਈ ਜਹਾਜ਼ ਹਿੱਲਦਾ। ਤੇ اک اوہ وی رہی جے ਬੋਟ, اوہ پیو کنی سوہنی ਬੋਟ پئی ایتھے، کسے نے بنائی ہوئی، پتا نہیں کاہدے واسطے بنائی۔ اگے جانے، اگلا ایریا گھمنے، اگلے پنڈ گھمنے آپاں۔ ہاں جی مترو، آپاں آ گئے جے حسینی والا بارڈر تے۔ ایہہ آ جیہڑا سارا ایریا اے، سارا بارڈر ایریا، سامنے اودھر چل جاندا بارڈر نوں، آہ جیہڑی سڑک جاندی اگے، میں اوہ وی تہانوں وکھاواں گا۔ تے فی الحال تسیں آہ چیک کرو، ایہہ جے حسینی والے دا ریلوے سٹیشن۔ ایہہ پہلاں ویڈیو میں بنائی سی، جے تسیں نہیں ویکھی تاں ویڈیو دے تھلے اوہدا لنک مل جائے گا۔ اوہ میں پوری ڈیٹیل نال دسیا وی کیویں کیویں بند ہویا۔ تے ایہدے آہ دوسری سائیڈ رہ جاندا ستلج دریا۔ تے ہن آپاں ایدھر اگے جاواں گے، اگے پچھنے آں۔ آپاں بارے کی جانا وا، پلہ مگھا سارے پنڈ۔ حسینی والا ریلوے سٹیشن جیہڑا تہانوں میں پہلاں دکھایا سیگا، اوہ وی ریلوے سٹیشن سیگا۔ تے آہ جیہڑا تسیں دیکھ رہے جے، ایہہ وی ریلوے سٹیشن اے، فیروزپور توں لائن آؤندی تے سدھا چلی جاندی سیگی لاہور، قصور۔ تے آہ جیہڑا روڈ اے، ایہہ فیروزپور قصور روڈ اے، جیہڑا کہ پاکستان نوں جاندا سیگا، اپنے جیہڑے لہندے پنجاب نوں جاندا سیگا۔ ایتھے ریل جیہڑی لائن اے، اوہ ختم ہو جاندی اے، ایتھوں کٹ دتی سیگی، کیونکہ 47 توں پہلاں تاں ایہہ جاندی سیگی اگے، تے ہن تاں ایہہ بند ہو گئی وا۔ ہاں جی مترو، آہ کرو چیک حسینی والے دا ریلوے سٹیشن جے۔ تے ایتھے کسے ٹائم 1947 توں پہلاں ریل ایتھے چلدی ہوندی سیگی۔ تے اک ہور گل وی ایتھے ہن وی آؤندی اے ٹرین، صرف ایتھے سال دے وچ 2 دن ٹرین آؤندی اے۔
ਓਨਲੀ ਖਿੜਕੀ ਸਟੇਸ਼ਨ ਬੜੀ ਖਿੜਕੀ।
ਲੈ ਵੀ ਆਹ ਕਰੋ ਚੈੱਕ, ਟਿਕਟ ਖਿੜਕੀ। ਇੱਥੋਂ ਮਿਲਦੀ ਹੁੰਦੀ ਸੀ ਕਿਸੇ ਟਾਈਮ ਲਾਹੌਰ ਨੂੰ ਜਾਣ ਵਾਲੀ ਟ੍ਰੇਨ ਦੀ ਟਿਕਟ, ਕਸੂਰ ਨੂੰ ਜਾਣ ਵਾਲੀ ਟ੍ਰੇਨ ਦੀ ਟਿਕਟ। ਇੱਥੇ ਉਹ ਟਿਕਟ ਦੇਣ ਵਾਲਾ ਬੰਦਾ ਬੈਠਾ ਹੋਣਾ ਹੈ ਨਾ, ਤੇ ਇੱਥੋਂ ਉਹ ਲੈਂਦੇ ਹੋਣੇ ਤੇ ਆਹ ਸਾਹਮਣੇ ਇੱਥੋਂ ਚੜ੍ਹ ਜਾਂਦੇ ਹੋਣੇ। ਤੇ ਉਹ ਲੱਗਾ ਜੇ ਹੁਸੈਨੀਵਾਲੇ ਦਾ ਬੋਰਡ। ਆਪਾਂ ਚਾਬੀ ਕੱਢ ਲਈਏ ਪਹਿਲਾਂ, ਫੇਰ ਈ ਗਾਂਹ ਤੋਰਨੇ ਗੱਡੀ। ਹਾਂਜੀ, ਆਹ ਵੀ ਕਰੋ ਚੈੱਕ, ਇਹ ਜੇਹੜੇ ਪੁਰਾਣੇ ਆਪਣੇ ਇਤਿਹਾਸ ਦੇ ਨਾਲ ਸੰਬੰਧਿਤ ਚੀਜ਼ਾਂ ਨੇ। ਉਹ ਜਿਹੜਾ ਸਾਹਮਣੇ ਹੁਸੈਨੀਵਾਲੇ ਦਾ ਬੋਰਡ ਲੱਗਾ ਜੀ, ਤੇ ਉਹਦੇ ਨਾਲ ਹੀ ਇੱਕ ਫੌਜੀਆਂ ਨੇ ਆਪਦਾ ਬੰਕਰ ਵੀ ਬਣਾਇਆ ਹੈ ਉਹਦੇ ਪਿਛਲੇ ਸਾਈਡ ਤੇ। ਆਹ ਜੇ ਰੇਲਵੇ ਲਾਈਨ ਜਿਹੜੀ ਫਿਰੋਜ਼ਪੁਰ ਆਉਂਦੀ ਤੇ ਉੱਧਰ ਕਸੂਰ ਨੂੰ ਚਲੀ ਜਾਂਦੀ ਸੀਗੀ। ਇੱਧਰ ਨੂੰ ਪੰਜਾਬ ਨੂੰ ਆਉਂਦਾ ਕੋਈ ਪਾਕਿਸਤਾਨ ਤੋਂ ਕਿਸੇ ਟਾਈਮ ਹੈ ਨਾ, ਜਦੋਂ 47 ਤੋਂ ਪਹਿਲਾਂ ਜਦੋਂ ਆਪਣੀ ਵੰਡ ਨਹੀਂ ਹੋਈ ਸੀ ਭਾਰਤ ਪਾਕਿਸਤਾਨ ਦੀ, ਉਦੋਂ ਪਾਕਿਸਤਾਨ ਤੋਂ ਇੱਧਰ ਨੂੰ ਲੋਕ ਆਉਂਦੇ ਹੋਣੇ ਤੇ ਇੱਧਰੋਂ ਉੱਧਰ ਨੂੰ ਜਾਂਦੇ ਹੋਣੇ। ਕੋਈ ਇੱਥੇ ਕਸੂਰ ਦੀ ਟਿਕਟ ਲੈਂਦਾ ਹੋਣਾ, ਕੋਈ ਲਾਹੌਰ ਦੀ ਟਿਕਟ ਲੈਂਦਾ ਹੋਣਾ, ਹੈ ਨਾ। ਆਹ ਜਿਹੜੇ ਸਾਹਮਣੇ ਖਿੜਕੀ ਤੇ, ਟਿਕਟ ਖਿੜਕੀ ਤੇ। ਘੁੰਮਦੇ ਘੁੰਮਦੇ ਆਪਾਂ ਆ ਗਏ ਜੀ ਬੱਬੋਕੀ ਚੌਂਕੀ।
ਹਾਂਜੀ।
ਬੱਬੋਕੀ ਚੌਂਕੀ ਹੈਗੀ, ਇਹ ਸਰਹੱਦੀ ਇਲਾਕੇ 'ਚ ਆ ਗਏ, ਸਰਹੱਦੀ ਪਿੰਡ ਏ। ਤੇ ਮੈਂ ਤੁਹਾਨੂੰ ਦਿਖਾਨਾ ਵੀ ਇੱਥੋਂ ਤਾਰ, ਆਹ ਦੇਖੋ ਸਾਹਮਣੇ ਦਿਸਦੀ ਪਈ ਤਾਰ, ਆਹ ਲੱਗੀ ਜੇ ਤਾਰ, ਇਸ ਤਾਰ ਤੋਂ ਪਾਰ ਹੈਗਾ ਜੀ ਪਾਕਿਸਤਾਨ ਤੇ ਆਪਾਂ ਖੜ੍ਹੇ ਜੇ ਆਪਣੇ ਹਿੰਦੁਸਤਾਨ ਪੰਜਾਬ ਦੇ ਵਿੱਚ। ਤੇ ਇੱਧਰਲਾ ਸਾਰਾ ਮਿਲਟਰੀ ਏਰੀਆ ਹੈ, ਇਸ ਕਰਕੇ ਵੀਡੀਓ ਨਹੀਂ ਬਣਾਉਣ ਦਿੰਦੇ, ਮੈਂ ਚੋਰੀ ਵੀਡੀਓ ਬਣਾਉਣਾ ਪਿਆ। ਤੇ ਇੱਧਰਲੀ ਸਾਈਡ ਪੂਰੀ ਤਾਰ ਹੀ ਏ, ਤਾਰ ਲੱਗੀ ਹੋਈ ਏ ਬੱਬੋਕੀ। ਨਾਲ ਹੁਣ ਜਾਂਦੇ ਪਏ ਬੰਨ੍ਹ ਦੇ ਨਾਲ ਨਾਲ, ਤੇ ਇਸ ਬੰਨ੍ਹ ਤੋਂ ਪਾਰ ਆਉਂਦਾ ਜੀ ਪਾਕਿਸਤਾਨ, ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸੇ ਸੀ, ਜਿੱਥੇ ਡਿਫੈਂਸ ਲਾਈਨ ਹੈਗੀ ਵਾ, ਉਦੋਂ ਪਾਰ ਹੈਗਾ ਪਾਕਿਸਤਾਨ ਤੇ ਇੱਧਰਲੀ ਸਾਈਡ ਹੈਗਾ ਆਪਣਾ ਹਿੰਦੁਸਤਾਨ। ਤੇ ਆਹ ਜਿਹੜਾ ਬੰਨ੍ਹ ਏ, ਇਸ ਬੰਨ੍ਹ ਦੇ ਉੱਤੇ ਮਿਲਟਰੀ ਬੈਠੀ ਹੋਈ ਏ, ਬਣਾਉਣ ਨਹੀਂ ਦਿੰਦੀ ਵੀਡੀਓ ਕਿਉਂਕਿ ਬਹੁਤ ਸਟ੍ਰਿਕਟ ਨੇ। ਤੇ ਪਿਛਲੇ ਦਿਨੀਂ ਇੱਧਰ ਹੀ ਡਰੋਨ ਡਿੱਗਿਆ ਸੀ ਨਾ ਪਾਕਿਸਤਾਨੋਂ।
ਹਾਂਜੀ।
ਹਾਂ, ਪਿਛਲੇ ਦਿਨਾਂ 'ਚ ਪਾਕਿਸਤਾਨ ਵਾਲਿਆਂ ਨੇ ਇੱਧਰ ਡਰੋਨ ਘੱਲਿਆ ਸੀ ਤੇ ਇਸ ਕਰਕੇ ਫਿਰ ਜ਼ਿਆਦਾ ਹੀ ਸਖਤਾਈ ਹੋਈ ਪਈ ਏ। ਤੇ ਵੀਡੀਓ ਨਹੀਂ ਬਣਾਉਣ ਦਿੰਦੇ, ਐਵੇਂ ਠੁੱਡੇ ਮਾਰਨਗੇ ਆਪਾਂ ਨੂੰ, ਹੋਰ ਫੋਨ ਆਪਣਾ ਖੋਹ ਲੈਣਗੇ ਔਰ ਬੁਲਟ ਆਪਣਾ ਖੋਹ ਲੈਣਗੇ, ਫਿਰ ਐਵੇਂ ਮਿੰਨਤਾਂ ਕਰਾਂਗੇ। ਤੇ ਬਾਕੀ ਏਰੀਆ ਵੇਖਣ ਵਾਲਾ ਬਹੁਤ ਵਧੀਆ ਹੈ, ਡਿਫੈਂਸ ਲਾਈਨ, ਦੂਜੇ ਪਾਸੇ ਪਾਕਿਸਤਾਨ ਦਿਸਦਾ ਤੇ ਇੱਧਰਲੇ ਪਾਸੇ ਆਪਣਾ ਹਿੰਦੁਸਤਾਨ। ਇਹ ਜੇ ਡਿਫੈਂਸ ਲਾਈਨ ਆ ਜਿਹੜੀ ਉੱਪਰ ਤੁਸੀਂ ਦੇਖਦੇ ਪਏ ਜੇ ਨਾ, ਬੰਨ੍ਹ ਦੇ ਉੱਪਰ, ਬੰਨ੍ਹ ਦੇ ਨਾਲ ਨਾਲ ਆਹ ਜਿਹੜੀ ਸਾਹਮਣੇ ਲੱਗੀ, ਇਹ ਸਾਰੀ ਡਿਫੈਂਸ ਲਾਈਨ ਹੈ। ਇੱਧਰਲੀ ਸਾਈਡ ਹੈਗਾ ਜੀ ਪਾਕਿਸਤਾਨ ਤੇ ਆਪਾਂ ਹੈਗੇ ਹਿੰਦੁਸਤਾਨ। ਤੇ ਆਹ ਜਿਹੜੇ ਜਿੰਨੇ ਖੇਤ ਨੇ ਇੱਧਰ ਦੇ, ਇਹ ਜਿਹੜੇ ਬੰਨ੍ਹ ਦੇ ਨਾਲ ਨਾਲ, ਲਾਈਨ ਦੇ ਨਾਲ ਨਾਲ ਜਿਨ੍ਹਾਂ ਦੀ ਪੈਲੀ ਏ, ਉਹ ਜਾਂਦੇ ਨੇ ਤੇ ਇੱਥੇ ਖੇਤੀ ਕਰਦੇ। ਬਾਰਡਰ ਰੋਡ ਤੇ ਇੱਧਰੋਂ ਸੜਕ ਆਈ ਫਿਰੋਜ਼ਪੁਰ ਨੂੰ ਤੇ ਇੱਧਰ ਚਲ ਜਾਂਦੀ ਆ ਬਾਰਡਰ ਤੇ। 147 ਤੋਂ ਪਹਿਲਾਂ ਇਸ ਰੋਡ ਨੂੰ ਕਹਿੰਦੇ ਸੀ ਕਿ ਫਿਰੋਜ਼ਪੁਰ ਤੋਂ ਕਸੂਰ ਰੋਡ, ਕਿਉਂਕਿ ਇਹ ਜਿਹੜਾ ਰੋਡ ਸਿੱਧਾ ਕਸੂਰ ਜਾਂਦਾ ਸੀ, ਮੈਂ ਪਹਿਲਾਂ ਵੀਡੀਓ 'ਚ ਦੱਸਿਆ ਸੀ। ਤੇ ਇੱਥੇ ਇੱਕ ਬੋਰਡ ਲੱਗਾ ਬਹੁਤ ਹੀ ਵਧੀਆ ਸ਼ਾਨਦਾਰ, ਆਹ ਤੁਸੀਂ ਦੇਖੋ, ਜਿੱਥੋਂ ਕਿ ਲਾਹੌਰ ਰਹਿ ਗਿਆ 45 ਕਿਲੋਮੀਟਰ ਤੇ ਕਸੂਰ 11 ਕਿਲੋਮੀਟਰ। ਤੇ ਜੇ ਆਪਾਂ ਲਾਹੌਰ ਵਾਲੀ ਸਾਈਡ ਆਈਏ ਤਾਂ ਇੱਧਰੋਂ ਰਹਿ ਜਾਂਦਾ ਫਿਰੋਜ਼ਪੁਰ 4 ਕਿਲੋਮੀਟਰ ਤੇ ਉੱਪਰ ਵੀ ਆ ਲਾਹੌਰ ਹੈਗਾ ਵਾ 45। ਤੇ ਵੇਖੋ ਇਹ ਕਿੰਨੀ ਆਪਣੀ ਜਿਹੜੀ ਇਤਿਹਾਸ ਦੀ ਪੁਰਾਣੀ ਚੀਜ਼ ਨੂੰ ਚਾਹੀਦਾ, ਜਿਹੜੇ ਟੂਰਿਸਟ ਵਿਭਾਗ ਵਾਲਿਆਂ ਨੂੰ ਚਾਹੀਦਾ ਵੀ ਇਹਨੂੰ ਇੱਕ ਦੁਬਾਰਾ ਕਲਰ ਕੁਲਰ ਕਰਕੇ ਤੇ ਇਹਦੇ ਦੁਬਾਰਾ ਇਹਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ, ਪਤਾ ਲੱਗੇ ਵੀ ਆਪਣੇ ਇਤਿਹਾਸ ਦਾ ਹਿੱਸਾ ਹੈਗਾ ਵਾ। ਤੇ ਆਹ ਖੜਾ ਆਪਣਾ ਬੰਬੂ ਕਾਟ। ਨਾਲ ਆਪਾਂ ਰੁਕੇ ਆਂ ਇੱਥੇ ਢਾਬੇ ਤੇ, ਕੁਝ ਖਾਣ ਲੱਗੇ ਕਿਉਂਕਿ ਸਵੇਰ ਦੇ ਆਪਾਂ ਚੱਲੇ ਸੀਗੇ। ਬੜੀਆਂ ਥਾਵਾਂ ਲੱਭੀਆਂ ਨੇ, ਕਿਤੇ ਉਹਨਾਂ ਵੀਡੀਓ ਬਣਾਉਣ ਦਿੱਤੀ, ਕਿਤੇ ਨਹੀਂ ਬਣਾਉਣ ਦਿੱਤੀ। ਤੇ ਫਿਲਹਾਲ ਆਪਾਂ ਗਏ ਆਂ ਥੱਕ। ਇੱਧਰੋਂ ਘੁੰਮਦੇ ਘੁੰਮਦੇ ਆਪਾਂ ਇੱਧਰ ਆ ਗਏ। ਕਿਹੜਾ ਪਿੰਡ ਦਾ ਨਾਂ ਏ? ਭਾਨੇ ਵਾਲੀ ਬਸਤੀ ਆ। ਆਪਾਂ ਘੁੰਮਦੇ ਘੁੰਮਦੇ ਆ ਗਏ ਆਂ ਭਾਨੇ ਵਾਲੀ ਬਸਤੀ। ਇਹ ਵੀ ਫਿਰੋਜ਼ਪੁਰ ਦੇ ਏਰੀਏ 'ਚ ਪੈਂਦਾ ਸੀ ਆਪਾਂ। ਤੇ ਹੁਣ ਮੈਂ ਇਸ ਟਾਈਮ ਖੜਾ ਹਾਂ ਸਤਲੁਜ ਦਰਿਆ ਦੇ ਵਿੱਚ। ਤੇ ਆਹ ਜਿਹੜੀ ਸਾਰੀ ਜਗ੍ਹਾ ਇਹ ਸਤਲੁਜ ਦਰਿਆ ਦੀ ਹੈ। ਤੇ ਆਹ ਦੇਖੋ ਤੁਸੀਂ, ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ ਨਾ ਪੁਲ। ਤੇ ਹੁਣ ਤਾਂ ਨਹੀਂ ਪੁਲ ਦਿਸਦਾ ਪਿਆ, ਕਿਉਂਕਿ ਇਹ ਜਿਹੜਾ ਸਤਲੁਜ ਦਰਿਆ ਦੇ ਉੱਤੋਂ ਇਹ ਬ੍ਰਿਜ ਬਣਾਇਆ ਗਿਆ ਸੀਗਾ 47 ਤੋਂ ਪਹਿਲਾਂ, 1947 ਤੋਂ ਪਹਿਲਾਂ, ਤੇ ਬਾਅਦ ਵਿੱਚ 47 ਤੋਂ ਬਾਅਦ ਵੰਡ ਹੋਣ ਤੋਂ ਬਾਅਦ ਇਹ ਪੁਲ ਤੋੜ ਦਿੱਤਾ ਗਿਆ। ਤੇ ਮਿੱਤਰੋ, ਇਹਨੂੰ ਦੂਰੋਂ ਵੇਖਣ ਨਾਲ ਇਹ ਏਦਾਂ ਅਜੀਬ ਜਿਹਾ ਹੀ ਲੱਗਦਾ ਵਾ, ਜਿਵੇਂ ਮਤਲਬ ਕੱਲਾ ਕੀ ਖੜਾ। ਤੇ ਇੱਕ ਉਹ ਦੂਸਰੇ ਪਾਸੇ ਇੱਕ ਆ ਵੀ ਜੇ, ਇਹਦਾ ਵੀ, ਇਹ ਵੀ ਪਿੱਲਰ ਸੀਗਾ, ਉਹ ਵੀ ਤੋੜ ਦਿੱਤਾ ਤੇ ਗਾਂਹ ਪਿੱਲਰ ਬਣੇ ਹੋਏ ਸੀਗੇ, ਜਿੱਦਾਂ ਵੀ ਸਿੱਧਾ ਬਣਦਾ ਬ੍ਰਿਜ, ਆਮ ਬ੍ਰਿਜ ਤਰ੍ਹਾਂ ਬਣਿਆ ਸੀਗਾ ਇਹ ਵੀ। ਤੇ ਪਰ ਹੁਣ ਵੇਖਣ ਵਾਲੀ ਚੀਜ਼ ਵੇਖੋ ਵੀ ਆਹ ਕੱਲਾ ਇਹ ਹੈਗਾ ਕੀ ਖੜਾ ਹੈ ਨਾ। ਤੇ ਆਪਣਾ ਵਲੌਗ ਤੁਹਾਨੂੰ ਕਿਵੇਂ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਚੈਨਲ ਦੇ ਨਾਲ ਬਣੇ ਰਿਹਾ ਜੇ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਹੋਰ ਏਦਾਂ ਦੇ ਵਲੌਗ ਆਉਂਦੇ ਰਹਿਣਗੇ ਇਤਿਹਾਸ ਦੇ ਨਾਲ ਜੁੜੇ ਹੋਏ, ਤੁਹਾਨੂੰ ਆਪਾਂ ਘੁਮਾਉਂਦੇ ਰਵਾਂਗੇ। ਤੇ okay, bye, love you all.